ਆਪਣੇ ਘਰ ਆਉਣਾ ਹੋਵੇ ਮਹਿਮਾਨਾਂ ਨੇ ਜਾਂ ਫਿਰ ਆਪਣਾ ਕਦੇ ਜੀ ਕਰਦਾ ਹੈ ਕਿ ਆਪਾਂ ਨੇ ਕੁਛ ਕਰਾਰਾ ਖਾਣ ਨੂੰ ਮਨ ਕਰੇ, ਤੇ ਰੋਟੀ ਦੇ ਨਾਲ ਆਪਾਂ ਇਹ ਰੈਸਪੀ ਬਣਾ ਸਕਦੇ ਹਾਂ। ਇਹਦੇ ਨਾਲ ਨਾ ਤਾਂ ਚਟਨੀ ਦੀ ਲੋੜ ਪਏਗੀ ਤੇ ਨਾ ਹੀ ਅਚਾਰ ਦੀ। ਕਲਰਫੁਲ ਰੈਸਪੀ ਹੈ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡਾ ਆਪਣਾ ਚੈਨਲ ਹੈ Gill Punjabi cooking. ਇਹਦੇ ਉੱਤੇ ਆਪਾਂ ਬਹੁਤ ਵਧੀਆ ਵਧੀਆ ਰੈਸਪੀਸ ਲੈ ਕੇ ਆ ਰਹੇ ਹਾਂ ਤੁਹਾਡੇ ਲਈ। ਤੇ ਮੈਂ ਇਹ ਤੋੜ ਕੇ ਲੈ ਕੇ ਆਈ ਹਾਂ ਮਿਰਚਾਂ, ਮੈਂ ਹੁਣੇ ਹੀ ਤੋੜ ਕੇ ਲੈ ਕੇ ਆਈ, ਬਿਲਕੁਲ ਜਸਟ ਹੁਣੇ ਹੀ। ਤੇ ਇਹਨਾਂ ਦੀ ਆਪਾਂ ਪਹਿਲਾਂ ਡੰਡੀਆਂ ਤੋੜ ਲਵਾਂਗੇ। ਡੰਡੀਆਂ ਤੋੜ ਕੇ ਆਪਾਂ ਡੰਡੀਆਂ ਵੱਖਰੀਆਂ ਕਰ ਦਾਂਗੇ। ਤੇ ਡੰਡੀਆਂ ਵੀ ਤੋੜ ਲਈਆਂ ਸੀ ਤੇ ਨਾਲ ਹੀ ਮੈਂ ਇਹਨਾਂ ਨੂੰ ਧੋ ਲਿਆ। ਧੋਣ ਤੋਂ ਬਾਅਦ ਆਪਾਂ ਨੇ ਇਹਨੂੰ ਕੱਪੜੇ ਦੇ ਨਾਲ ਪੂੰਝ ਲੈਣਾ ਤਾਂ ਕਿ ਜਿੰਨਾ ਵੀ ਮੋਇਸਚਰ ਇਹਦਾ ਚੰਗੀ ਤਰ੍ਹਾਂ ਨਿਕਲ ਸਕੇ। ਤੇ ਥੋੜ੍ਹੀ ਜਿਹੀ ਚਾਹੋ ਤੇ ਤੁਸੀਂ ਹਵਾ ਵੀ ਲਵਾ ਸਕਦੇ ਹੋ, ਉਹਦੇ ਨਾਲ ਜਿਹੜੀ ਆਪਣੀ ਮਿਰਚਾਂ ਨੇ ਲੌਂਗ ਟਾਈਮ ਤੱਕ ਚੱਲ ਸਕਦੀਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਕਰ ਲਵਾਂਗੇ। ਜੇ ਮਿਰਚ ਦਾ ਸਾਈਜ਼ ਹੈਗਾ ਵੱਡਾ ਤੇ ਆਪਾਂ ਤਿੰਨ ਪੀਸਿਸ ਕਰ ਲਾਂਗੇ, ਨਹੀਂ ਤਾਂ ਜੇ ਮਿਰਚ ਛੋਟੀ ਹੈ ਤਾਂ ਆਪਾਂ ਦੋ ਪੀਸਾਂ ਦੇ ਵਿੱਚ ਇਹਨੂੰ ਕੱਟ ਲਵਾਂਗੇ। ਜ਼ਿਆਦਾ ਬਰੀਕ ਆਪਾਂ ਨੇ ਨਹੀਂ ਕੱਟਣੀ ਆ, ਫਿਰ ਉਹ ਟੇਸਟ ਨਹੀਂ ਆ ਪਾਏਗਾ ਜਿਹੜਾ ਆਪਾਂ ਨੇ ਮਿਰਚਾਂ ਦਾ ਬਣਾਉਣਾ ਹੈ। ਤੇ ਸਾਰੇ ਮਿਰਚਾਂ ਨੂੰ ਆਪਾਂ ਨੇ ਇਸੇ ਤਰ੍ਹਾਂ ਹੀ ਕੱਟ ਕਰ ਲੈਣਾ ਹੈ। ਤੇ ਬਹੁਤ ਹੀ ਵਧੀਆ ਤੇ ਬਹੁਤ ਹੀ ਸ਼ਾਨਦਾਰ ਰੈਸਪੀ ਹੈ ਤੇ ਜਦੋਂ ਮਰਜ਼ੀ ਤੁਸੀਂ ਇਹਨੂੰ ਪੂਰੀ ਪਰਾਂਠੇ ਜਾਂ ਰੋਟੀ ਦੇ ਨਾਲ ਖਾ ਸਕਦੇ ਹੋ। ਤਾਂ ਇਹ ਦੇਖੋ, ਆਪਾਂ ਨੇ ਸਾਰੀਆਂ ਮਿਰਚਾਂ ਇਸੇ ਤਰ੍ਹਾਂ ਹੀ ਕੱਟ ਕੇ ਤਿਆਰ ਕਰ ਲਈਆਂ ਨੇ। ਸਾਰੀ ਮਿਰਚਾਂ ਆਪਣੀਆਂ ਕੱਟ ਹੋ ਗਈਆਂ ਨੇ ਤੇ ਹੁਣ ਇੱਥੇ ਆਪਾਂ ਗੈਸ ਉੱਤੇ ਰੱਖਾਂਗੇ ਕੜਾਈ, ਜਿਹੜੇ ਵੀ ਭਾਂਡੇ 'ਚ ਆਪਾਂ ਨੇ ਬਣਾਉਣਾ ਹੈ। ਤੇ ਭਾਂਡਾ ਜਿਹੜਾ ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ ਤੇ ਪਾਣੀ ਨਹੀਂ ਹੋਣਾ ਚਾਹੀਦਾ ਭਾਂਡੇ ਦੇ ਵਿੱਚ। ਜੇ ਪਾਣੀ ਹੈਗਾ ਤਾਂ ਆਪਾਂ ਗੈਸ ਚਲਾ ਕੇ ਪਾਣੀ ਬਿਲਕੁਲ ਸੁਕਾ ਲਵਾਂਗੇ। ਤੇ ਜਿੱਦਾਂ ਹੀ ਭਾਂਡਾ ਪੂਰਾ ਪੂਰੀ ਤਰ੍ਹਾਂ ਆਪਣਾ ਸੁੱਕ ਜਾਏਗਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਤੇ ਇਹ ਜਿਹੜੀ ਰੈਸਪੀ ਆਪਾਂ ਨੇ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਉਣੀ ਹੈ ਤੇ ਆਪਾਂ ਰਿਫਾਈਨਡ ਜਾਂ ਕੋਈ ਹੋਰ ਦੇਸੀ ਘਿਓ ਵਗੈਰਾ ਕੁਛ ਵੀ ਯੂਜ਼ ਨਹੀਂ ਕਰਨਾ। ਤੇ ਜਿਹੜੀ ਸਰ੍ਹੋਂ ਦੇ ਤੇਲ ਦੇ ਵਿੱਚ ਰੈਸਪੀ ਹੈ ਲੌਂਗ ਟਾਈਮ ਤੱਕ ਚੱਲ ਸਕਦੀ ਹੈ। ਇਹਨੂੰ ਆਪਾਂ ਲੌਂਗ ਟਾਈਮ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਇਹ ਰੈਸਪੀ ਬਿਲਕੁਲ ਵੀ ਖਰਾਬ ਨਹੀਂ ਹੋਏਗੀ। ਬਸ ਮੇਨ ਇਹਦਾ ਇਹੀ ਹੈ, ਦੋ ਪੁਆਇੰਟ ਆਪਾਂ ਨੇ ਯਾਦ ਰੱਖਣੇ ਕਿ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ ਮਿਰਚਾਂ ਦੇ ਵਿੱਚ। ਬਿਲਕੁਲ ਚੰਗੀ ਤਰ੍ਹਾਂ ਆਪਾਂ ਨੇ ਹਵਾ 'ਚ ਸੁਕਾ ਲੈਣਾ ਤੇ ਕੱਪੜੇ ਨਾਲ ਚੰਗੀ ਤਰ੍ਹਾਂ ਪੂੰਝ ਲੈਣਾ, ਹੋਰ ਸਰ੍ਹੋਂ ਦੇ ਤੇਲ 'ਚ ਬਣਾਉਣੀ ਹੈ ਆਪਾਂ ਨੇ। ਤੇ ਹੁਣ ਆਪਾਂ ਜਿੱਦਾਂ ਹੀ ਤੇਲ ਗਰਮ ਹੋ ਜਾਏਗਾ, ਇਹਦੇ ਵਿੱਚ ਆਪਾਂ ਪਾ ਦੇਵਾਂਗੇ ਹਿੰਗ। ਹਿੰਗ ਜਿਹੜੀ ਹੈ ਥੋੜ੍ਹੀ ਜਿਹੀ ਆਪਾਂ ਨੇ ਪਾਣੀ ਹੈ, ਬਿਲਕੁਲ ਇੱਕ ਜਾਂ ਦੋ ਪਿੰਚ ਪਾਣੀ ਹੈ। ਤੇ ਹੁਣ ਇਹਦੇ ਵਿੱਚ ਮੈਂ ਪਾ ਦੇਵਾਂਗੀ ਰਾਈ, ਅੱਧਾ ਚਮਚ ਮੈਂ ਇਹਦੇ ਵਿੱਚ ਰਾਈ ਪਾ ਦੇਵਾਂਗੀ ਤੇ ਅੱਧਾ ਹੀ ਚਮਚ ਮੈਂ ਇਹਦੇ ਵਿੱਚ ਪਾਵਾਂਗੀ ਜੀਰਾ।
ਤੇ ਅੱਧਾ ਹੀ ਚਮਚ ਆਪਾਂ ਪਾਵਾਂਗੇ ਇਹਦੇ ਵਿੱਚ ਸੌਂਫ। ਇਹ ਸਾਬਤ ਵਾਲੀ ਸੌਂਫ ਹੈ। ਤੇ ਸਾਰੀ ਚੀਜ਼ਾਂ ਆਪਾਂ ਨੇ ਅੱਧਾ ਅੱਧਾ ਚਮਚ ਹੀ ਲੈਣੀ, ਕਿਉਂਕਿ ਮਿਰਚਾਂ ਦੀ ਜਿਹੜੀ ਕੁਆਂਟਿਟੀ ਹੈ ਬਿਲਕੁਲ ਘੱਟ ਹੈ। ਜੇ ਤੁਸੀਂ ਜ਼ਿਆਦਾ ਕੁਆਂਟਿਟੀ 'ਚ ਬਣਾ ਬਣਾ ਰਹੇ ਹੋ ਤੇ ਜਿਹੜੇ ਮਿਰਚ ਮਸਾਲੇ ਨੇ ਆਪਣੇ ਹਿਸਾਬ ਨਾਲ ਜ਼ਿਆਦਾ ਹੀ ਪਾਇਓ ਥੋੜ੍ਹੇ ਜਿਹੇ। ਹੁਣ ਆਪਾਂ ਇਹਦੇ ਵਿੱਚ ਮਿਰਚਾਂ ਰੱਖ ਪਾ ਦੇਵਾਂਗੇ, ਸੌਰੀ, ਤੇ ਸਾਰੀ ਮਿਰਚਾਂ ਆਪਾਂ ਨੇ ਇਹਦੇ ਵਿੱਚ ਪਾ ਦੇਣੀਆਂ ਨੇ। ਤੇ ਮਿਰਚਾਂ ਨੂੰ ਹੁਣ ਆਪਾਂ ਕਰਾਂਗੇ ਫਰਾਈ। ਤੇ ਐਗਜ਼ੌਸਟ ਜ਼ਰੂਰ ਔਨ ਕਰ ਲੈਣਾ, ਕਿਉਂਕਿ ਜਦੋਂ ਆਪਾਂ ਮਿਰਚਾਂ ਨੂੰ ਫਰਾਈ ਕਰਦੇ ਹਾਂ ਤੇ ਇਹਦੀ ਧਾਂਸ ਬਹੁਤ ਉੱਡਦੀ ਹੈ, ਫਿਰ ਉਹਦੇ ਨਾਲ ਸਾਨੂੰ ਖਾਂਸੀ ਆਉਂਦੀ ਹੈ ਤੇ ਫਿਰ ਰੈਸਪੀ ਬਣਾਉਣੀ ਵੀ ਮੁਸ਼ਕਿਲ ਹੋ ਜਾਂਦੀ ਹੈ। ਤੇ ਐਗਜ਼ੌਸਟ ਜ਼ਰੂਰ ਔਨ ਕਰ ਲੈਣਾ। ਤੇ ਨਾਲ ਹੀ ਆਪਾਂ ਜਿਹੜਾ ਫਲੇਮ ਹੈ ਉਹਨੂੰ ਬਿਲਕੁਲ ਮੀਡੀਅਮ ਕਰਨਾ ਹੈ, ਹਾਈ ਫਲੇਮ ਦੇ ਉੱਤੇ ਆਪਾਂ ਨਹੀਂ ਕਰਨਾ, ਨਹੀਂ ਤੇ ਰੈਸਪੀ ਬਣਾਉਣੀ ਬਹੁਤ ਹੀ ਔਖੀ ਹੋ ਜਾਣੀ ਹੈ ਸਾਨੂੰ। ਤੇ ਦੋ ਤੋਂ ਤਿੰਨ ਮਿੰਟ ਤੱਕ ਆਪਾਂ ਮਿਰਚਾਂ ਨੂੰ ਇਸੇ ਤਰ੍ਹਾਂ ਹੀ ਫਰਾਈ ਕਰਾਂਗੇ। ਤੇ ਮਿਰਚਾਂ ਨੂੰ ਜਿਹੜਾ ਫਰਾਈ ਬਹੁਤ ਵਧੀਆ ਤਰੀਕੇ ਨਾਲ ਆਪਾਂ ਨੇ ਕਰਨਾ ਹੈ। ਤੇ ਇਹ ਰੈਸਪੀ ਜਿਹੜੀ ਆਪਾਂ ਨੇ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ, ਹਫਤਾ ਦਸ ਦਿਨ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਤੇ ਜਦੋਂ ਵੀ ਰੋਟੀ ਖਾਣੀ ਹੈ ਤੇ ਆਪਾਂ ਨੇ ਇੱਕ ਚਮਚਾ ਆਪਾਂ ਪਾਵਾਂਗੇ ਤੇ ਇਹਦਾ ਜਿਹੜਾ ਸਵਾਦ ਹੈ ਦੁੱਗਣਾ ਹੋ ਜਾਏਗਾ। ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਅੱਧਾ ਚਮਚਾ ਲੂਣ। ਸਾਰੀ ਚੀਜ਼ਾਂ ਮੈਂ ਅੱਧਾ ਅੱਧਾ ਚਮਚਾ ਹੀ ਪਾ ਰਹੀ ਹਾਂ। ਤੇ ਹਲਦੀ ਜਿਹੜੀ ਬਿਲਕੁਲ ਘੱਟ ਪਾਈ ਹੈ, ਹਲਦੀ ਮੇਰੀ ਬਿਲਕੁਲ ਹੀ ਘੱਟ, ਸਿਰਫ ਹਲਕਾ ਜਿਹਾ ਕਲਰ ਦੇਣ ਵਾਸਤੇ। ਜੇ ਨਾ ਵੀ ਹਲਦੀ ਪਾਓਗੇ ਤਾਂ ਵੀ ਇਹ ਰੈਸਪੀ ਵਧੀਆ ਬਣੇਗੀ। ਤੇ ਅੱਧਾ ਜਾਂ ਪੌਣਾ ਚਮਚਾ ਮੈਂ ਪਾਤਾ ਧਨੀਆ ਪਾਊਡਰ ਦਾ। ਤੇ ਦੇਖੋ ਹੁਣ ਸਾਰੀ ਚੀਜ਼ਾਂ ਨੂੰ ਆਪਾਂ ਨੇ ਕਰ ਦਿੱਤਾ ਮਿਕਸ। ਤੇ ਹੁਣ ਆਪਾਂ ਇੱਕ ਤੋਂ ਦੋ ਮਿੰਟ ਹੁਣ ਇਹਨੂੰ ਹੋਰ ਥੋੜ੍ਹਾ ਜਿਹਾ ਮਸਾਲਿਆਂ ਨੂੰ ਭੁੰਨ ਲਵਾਂਗੇ। ਤੇ ਬਹੁਤ ਹੀ ਵਧੀਆ ਤੇ ਬੜੀ ਛੇਤੀ ਇਹ ਬਣ ਬਣ ਕੇ ਤਿਆਰ ਹੋ ਜਾਂਦੀਆਂ ਨੇ। ਤੇ ਦੇਖਣ ਨੂੰ ਵੀ ਬਹੁਤ ਸੋਹਣੀਆਂ ਨੇ ਤੇ ਖਾਣ ਨੂੰ ਤੇ ਇਹ ਤੋਂ ਵੀ ਜ਼ਿਆਦਾ ਵਧੀਆ ਇਹਦਾ ਟੇਸਟ ਹੈ। ਤੇ ਹੁਣ ਆਪਣੀਆਂ ਜਿਹੜੀ ਮਿਰਚਾਂ ਨੇ ਬਿਲਕੁਲ ਫਰਾਈ ਹੋ ਚੁੱਕੀਆਂ ਨੇ ਤੇ ਮੈਂ ਗੈਸ ਦੀ ਫਲੇਮ ਨੂੰ ਕਰ ਦਿੱਤਾ ਬਿਲਕੁਲ ਆਫ। ਹੁਣ ਮਿਰਚਾਂ ਆਪਣੀਆਂ ਤਿਆਰ ਨੇ। ਹੁਣ ਲਾਸਟ ਵਿੱਚ ਆਪਾਂ ਲਵਾਂਗੇ ਇੱਕ ਲੈਮਨ ਲਿਆ ਮੈਂ, ਇੱਕ ਨਿੰਬੂ, ਤੇ ਉਹਨੂੰ ਵਿੱਚੋਂ ਇਸ ਤਰ੍ਹਾਂ ਕੱਟ ਕਰ ਲਵਾਂਗੇ, ਦੋ ਪਾਰਟਸ ਵਿੱਚ ਡਿਵਾਈਡ ਕਰ ਲਾਂਗੇ। ਹੁਣ ਆਪਾਂ ਨਿੰਬੂ ਨਿਚੋੜਾਂਗੇ ਮਿਰਚਾਂ ਦੇ ਉੱਤੇ। ਮਿਰਚ ਜਦੋਂ ਮਿਰਚਾਂ ਠੰਡੀਆਂ ਹੋ ਜਾਣਗੀਆਂ, ਥੋੜ੍ਹੀਆਂ ਠੰਡੀਆਂ ਕਰਕੇ, ਬਿਲਕੁਲ ਗਰਮ ਗਰਮ ਵਿੱਚ ਆਪਾਂ ਨੇ ਨਿੰਬੂ ਨਹੀਂ ਪਾਉਣਾ, ਤੇ ਜਦੋਂ ਥੋੜ੍ਹੀਆਂ ਜਿਹੀਆਂ ਠੰਡੀਆਂ ਹੋ ਜਾਣਗੀਆਂ ਉਹਦੇ ਬਾਅਦ ਆਪਾਂ ਨਿੰਬੂ ਨਿਚੋੜਾਂਗੇ। ਕਰਾਰੀਆਂ ਕਰਾਰੀ ਮਿਰਚਾਂ ਦੇ ਜਦੋਂ ਖੱਟਾ ਨਿੰਬੂ ਦਾ ਨਾ ਬਹੁਤ ਹੀ ਵਧੀਆ ਲੱਗਦਾ ਹੈ ਤੇ ਬਹੁਤ ਹੀ ਫਿਰ ਰੋਟੀ ਦਾ ਜਿਹੜਾ ਸਵਾਦ ਹੈ ਹੋਰ ਵੀ ਵੱਧ ਜਾਂਦਾ ਆਪਣਾ। ਤੇ ਜਦੋਂ ਵੀ ਤੁਹਾਡਾ ਜੀਅ ਕਰੇ ਤੇ ਇਸੇ ਤਰ੍ਹਾਂ ਤੁਸੀਂ ਬਣਾ ਕੇ ਖਾ ਸਕਦੇ ਹੋ। ਤੇ ਜਾਂ ਫਿਰ ਜਦੋਂ ਵੀ ਖਾਣ ਨੂੰ ਜੀਅ ਕਰੇ ਤਾਂ ਨਾਲੇ ਛੇਤੀ ਵੀ ਬਣ ਜਾਂਦੀ ਨੇ, ਜ਼ਿਆਦਾ ਟਾਈਮ ਵੀ ਆਪਣਾ ਨਹੀਂ ਲੱਗਦਾ ਹੈਗਾ। ਤੇ ਮੁਸ਼ਕਲ ਨਾਲ ਪੰਜ ਤੋਂ ਛੇ ਮਿੰਟ 'ਚ ਆਪਾਂ ਨੇ ਰੈਸਪੀ ਬਣਾ ਕੇ ਤਿਆਰ ਕਰ ਲਈ ਹੈ। ਤਾਂ ਹੁਣ ਆਪਣੀਆਂ ਜਿਹੜੀਆਂ ਮਿਰਚਾਂ ਨੇ ਤਿਆਰ ਨੇ ਬਣ ਕੇ।
ਦੂਸਰਾ ਜਿਹੜਾ ਲੈਮਨ ਬਚ ਗਿਆ ਸੀ, ਉਹਨੂੰ ਨਿਚੋੜ ਕੇ ਨਿੰਬੂ ਮੈਂ ਇਹ ਪਾ ਦਿੱਤਾ ਤਾਂ ਇਹਦਾ ਆਏਗਾ। ਆਪਾਂ ਇਹਨੂੰ ਲਵਾਂਗੇ ਸਰਵ। ਮਿਰਚਾਂ ਆਪਣੀਆਂ ਤਿਆਰ ਹੋ ਗਈਆਂ ਨੇ। ਹੁਣ ਆਪਾਂ ਇਹਨਾਂ ਨੂੰ ਸਰਵ ਕਰ ਲਾਂਗੇ ਪਲੇਟ ਦੇ ਵਿੱਚ ਤੇ ਆਪਣੀ ਰੈਸਪੀ ਤਿਆਰ ਹੈ। ਤੁਸੀਂ ਵੀ ਖਾ ਬਣਾਓ, ਖਾਓ ਤੇ ਇੰਜੋਏ ਕਰੋ। ਤੇ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਇਸੇ ਚੈਨਲ ਤੇ ਆਪਾਂ ਬਹੁਤ ਵਧੀਆ ਵਧੀਆ ਰੈਸਪੀਜ਼ ਲੈ ਕੇ ਆ ਰਹੇ ਹਾਂ ਤੁਹਾਡੇ ਲਈ, ਤੇ ਛੇਤੀ ਛੇਤੀ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਤੇ ਆਪਣੀ ਜਿਹੜੀ ਰੈਸਪੀ ਹੈ ਹੋ ਗਈ ਤਿਆਰ, ਆਪਾਂ ਨੇ ਸਰਵ ਕਰ ਦਿੱਤੀ ਹੈ। ਹੁਣ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਤੁਸੀਂ ਕਿੱਥੋਂ ਦੇਖ ਰਹੇ ਹੋ। ਤੇ ਆਪਾਂ ਹੁਣ ਲੈ ਕੇ ਆਵਾਂਗੇ ਤੁਹਾਡੇ ਲਈ ਇੱਕ ਹੋਰ ਨਵੀਂ ਰੈਸਪੀ। ਉਦੋਂ ਤੱਕ ਤੁਸੀਂ ਦੇਖਦੇ ਰਹੋ Gill Punjabi cooking. ਸਤਿ ਸ਼੍ਰੀ ਅਕਾਲ ਜੀ।